ਯੁੱਧ ਨਸ਼ਿਆਂ ਵਿਰੁੱਧ ਉੱਥੇ ਅਸੀਂ ਸਾਡੇ ਜਿਹੜੇ ਸਟੂਡੈਂਟਸ ਆ, ਉਹਨਾਂ ਨੇ ਇੱਕ ਰੈਲੀ ਕੱਢੀ ਸੀ ਲੋਕਾਂ ਨੂੰ ਜਾਗਰੂਕ ਕਰਨ ਲਈ। ਸਕੂਲਾਂ ਵਿੱਚ ਬਹੁਤ ਵਧੀਆ ਕੰਮ ਹੋਇਆ ਸੀ। ਸਕੂਲਾਂ ਦੇ ਬੱਚਿਆਂ ਨੂੰ, ਸਟਾਫ ਨੂੰ ਮਿਲੇ, ਉਹਨਾਂ ਦੇ ਪੇਰੈਂਟਸ ਨੂੰ ਮਿਲੇ। ਇਸ ਤਰ੍ਹਾਂ ਹੀ ਬਹਿਲੋਲਪੁਰ ਤੁਸੀਂ ਦੇਖੋਗੇ ਕਿੰਨਾ ਵਧੀਆ ਐਟਮੋਸਫੀਅਰ। ਤੁਸੀਂ ਇਹ ਸਕੂਲ ਦੀ ਦੇਖੋ, ਇੰਨੀ ਵਧੀਆ ਪਲਾਂਟੇਸ਼ਨ, ਸਾਡੇ ਪੁਰਾਣੇ ਦਰਖਤ ਜਿਨ੍ਹਾਂ ਨੂੰ ਅਸੀਂ ਤਰਸਦੇ ਹਾਂ, ਉਹ ਇੱਥੇ ਨੇ ਔਰ ਬਹੁਤ ਵਧੀਆ ਵਾਤਾਵਰਨ ਸੀ। ਜਿਹੜੀਆਂ ਸਾਡੀਆਂ ਸਰਕਾਰਾਂ ਪਿਛਲੀਆਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈਆਂ ਸੀ, ਅੱਜ ਅਸੀਂ ਇੱਥੇ ਗੱਲ ਕੀਤੀ ਗਈ ਹੈ। ਆ ਸਕੂਲਾਂ ਦੀ ਦਿਸ਼ਾ ਬਹੁਤ ਵਧੀਆ ਸੁਧਰ ਰਹੀ ਹੈ। ਆ ਸਾਡੇ ਟੀਚਰ ਸਾਹਿਬਾਨਾਂ ਜਦ ਅਸੀਂ ਜਾਂਦੇ ਹਾਂ, ਉਹਨਾਂ 'ਚ ਹੌਸਲੇ ਨੇ, ਟੀਚਰ ਹੈੱਡ ਖੜੇ ਨੇ ਇੱਥੇ, ਉਹਨਾਂ ਦਾ ਸਮੁੱਚਾ ਸਟਾਫ ਖੜਾ ਹੈ, ਉਹਨਾਂ 'ਚ ਹੌਸਲਾ ਹੈ ਕਿ ਸਾਡੇ ਬੱਚੇ ਹੁਣ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਕਿਸੇ ਕਿਸਮ 'ਚ ਘੱਟ ਨਹੀਂ, ਕਿਉਂਕਿ ਸਹੂਲਤਾਂ ਮਿਲ ਰਹੀਆਂ ਨੇ। ਅੱਜ ਸਵੇਰ ਤੋਂ ਹੀ ਪਹਿਲਾਂ ਅਸੀਂ ਪਿੰਡ ਦਾਦੂ ਮਾਜਰਾ ਗਏ, ਉੱਥੇ ਯੁੱਧ ਨਸ਼ਿਆਂ ਵਿਰੁੱਧ ਉੱਥੇ ਅਸੀਂ ਸਾਡੇ ਜਿਹੜੇ ਸਟੂਡੈਂਟਸ ਆ, ਉਹਨਾਂ ਨੇ ਇੱਕ ਰੈਲੀ ਕੱਢੀ ਸੀ ਲੋਕਾਂ ਨੂੰ ਜਾਗਰੂਕ ਕਰਨ ਲਈ, ਉੱਥੇ ਗਏ। ਉਹ ਤੋਂ ਬਾਅਦ ਸਾਡੇ ਤਿੰਨ ਪਿੰਡ ਪੋਲਾ, ਛਲੇੜੀ ਖੁਰਦ ਔਰ ਬਹਿਲੋਲਪੁਰ, ਜਿੱਥੇ ਸਕੂਲਾਂ ਵਿੱਚ ਬਹੁਤ ਵਧੀਆ ਕੰਮ ਹੋਇਆ ਸੀ। ਸਕੂਲਾਂ ਦੇ ਬੱਚਿਆਂ ਨੂੰ, ਸਟਾਫ ਨੂੰ ਮਿਲੇ, ਉਹਨਾਂ ਦੇ ਪੇਰੈਂਟਸ ਨੂੰ ਮਿਲੇ। ਇਸ ਤਰ੍ਹਾਂ ਹੀ ਬਹਿਲੋਲਪੁਰ ਤੁਸੀਂ ਦੇਖੋਗੇ ਕਿੰਨਾ ਵਧੀਆ ਐਟਮੋਸਫੀਅਰ। ਤੁਸੀਂ ਇਹ ਸਕੂਲ ਦੀ ਦੇਖੋ, ਇੰਨੀ ਵਧੀਆ ਪਲਾਂਟੇਸ਼ਨ, ਸਾਡੇ ਪੁਰਾਣੇ ਦਰਖਤ ਜਿਨ੍ਹਾਂ ਨੂੰ ਅਸੀਂ ਤਰਸਦੇ ਹਾਂ, ਉਹ ਇੱਥੇ ਨੇ ਔਰ ਬਹੁਤ ਵਧੀਆ ਵਾਤਾਵਰਨ। ਇਹ ਸਾਨੂੰ ਸਜਾਉਣ ਦੀ ਲੋੜ ਸੀ। ਜਿਹੜੀਆਂ ਸਾਡੀਆਂ ਸਰਕਾਰਾਂ ਪਿਛਲੀਆਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈਆਂ ਸੀ, ਅੱਜ ਅਸੀਂ ਇੱਥੇ ਗੱਲ ਕੀਤੀ ਗਈ ਹੈ, ਲੋਕ ਟਾਇਲ ਲਾ ਰਹੇ ਹਾਂ ਇੱਥੇ ਔਰ ਸਕੂਲ ਦਾ ਸਾਹਮਣੇ ਹੀ ਤੁਸੀਂ ਦੇਖੋ ਆਂਗਣਵਾੜੀ ਸੈਂਟਰ ਬਣ ਕੇ ਤਿਆਰ ਹੋ ਗਿਆ। ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਇਹਨਾਂ ਨੇ ਬਹੁਤ ਵਧੀਆ ਸਟੇਡੀਅਮ ਬਣਾ ਰਹੇ ਆ ਔਰ ਜੋ ਜੋ ਕੰਮ ਇੱਥੇ ਹੋਣ ਵਾਲੇ ਸਰਪੰਚ ਸਾਹਿਬ ਲੱਗੇ ਆ, ਜਿੱਦਣ ਦੇ ਬਣੇ ਇਹਨਾਂ ਨੇ, ਮੈਨੂੰ ਨਹੀਂ ਲੱਗਦਾ ਕਿ ਇੱਕ ਦਿਨ ਵੀ ਕੋਈ ਮਿਸਤਰੀ ਉਰੇ ਕੰਮ ਨਾ ਕਰਦਾ ਹੋਵੇ ਪੰਚਾਇਤ ਦਾ। ਆ ਸਕੂਲਾਂ ਦੀ ਦਿਸ਼ਾ ਬਹੁਤ ਵਧੀਆ ਸੁਧਰ ਰਹੀ ਹੈ। ਆ ਸਾਡੇ ਟੀਚਰ ਸਾਹਿਬਾਨਾਂ ਜਦ ਅਸੀਂ ਜਾਂਦੇ ਹਾਂ, ਉਹਨਾਂ 'ਚ ਹੌਸਲੇ ਨੇ, ਟੀਚਰ ਹੈੱਡ ਖੜੇ ਨੇ ਇੱਥੇ, ਉਹਨਾਂ ਦਾ ਸਮੁੱਚਾ ਸਟਾਫ ਖੜਾ ਹੈ, ਉਹਨਾਂ 'ਚ ਹੌਸਲਾ ਹੈ ਕਿ ਸਾਡੇ ਬੱਚੇ ਹੁਣ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਕਿਸੇ ਕਿਸਮ 'ਚ ਘੱਟ ਨਹੀਂ, ਕਿਉਂਕਿ ਸਹੂਲਤਾਂ ਮਿਲ ਰਹੀਆਂ ਨੇ। ਔਰ ਜਿਹੜੇ ਸਕੂਲਾਂ 'ਚ ਜਾਂਦੇ ਆ, ਉੱਥੇ ਗੱਲ ਨਿਕਲ ਕੇ ਆਉਂਦੀ ਹੈ ਕਿ ਇੰਨੇ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਹਟ ਕੇ ਆਏ। ਪੰਜੋਲੀ ਕਲਾਂ ਹਰਪ੍ਰੀਤ ਸਿੰਘ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਛੇ ਬੱਚੇ ਆਏ ਆ। ਪੋਲੇ ਤੋਂ ਸਾਡੇ ਮਨਦੀਪ ਸਿੰਘ ਨੇ ਦੱਸਿਆ ਕਿ ਸਾਡੇ ਦੋ ਬੱਚੇ ਅਕਾਲ ਅਕੈਡਮੀ ਚੋਂ ਆਏ ਆ। ਇਹ ਦੇਖੋ, ਇਹ ਤਾਂ ਲੋਕ ਲੋਕ ਆਪਣੀ ਜ਼ੁਬਾਨੀ ਕਹਿ ਰਹੇ ਨੇ। ਸੋ ਇਹ ਅਸੀਂ ਜੋ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਸਿੱਖਿਆ ਤੇ ਸਿਹਤ ਖੇਤਰ ਦੀ ਸੇਵਾਵਾਂ ਵਿੱਚ, ਉਹ 'ਚ ਲਗਾਤਾਰ ਕੰਮ ਕਰ ਰਹੇ ਹਾਂ। ਦਸ ਪਰਸੈਂਟ ਬਜਟ ਇਸ ਇਸ ਵਾਰ ਵੀ ਸਿੱਖਿਆ ਤੇ ਰੱਖਿਆ ਗਿਆ ਔਰ ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਸਕੂਲ ਇਹ ਬੱਚੇ ਜਿਵੇਂ ਹੁਣ ਜੇਈ ਦੇ ਕੰਪੀਟੀਸ਼ਨ 'ਚ ਇੱਕ ਸੌ ਅਠਾਸੀ ਆਏ ਨੇ, ਸਾਰੇ ਕੰਪੀਟੀਸ਼ਨ ਸਾਡੇ ਬੱਚੇ ਅੱਗੇ ਆਉਣਗੇ। ਔਰ ਇਸ ਇਸ ਸਕੂਲਾਂ 'ਚ ਜਿਵੇਂ ਪਹਿਲਾਂ ਲੋਕ ਪੜ੍ਹ ਕੇ ਤਰੱਕੀਆਂ ਕਰਦੇ ਸੀ, ਹੁਣ ਵੀ ਲੋਕ ਉਸ ਤਰ੍ਹਾਂ ਹੀ ਤਰੱਕੀਆਂ ਕਰਨਗੇ।
ਕਿਹੜੇ ਕਿਹੜੇ ਅੱਜ ਸਕੂਲਾਂ 'ਚ?
ਅੱਜ ਸਭ ਤੋਂ ਪਹਿਲਾਂ ਪਿੰਡ ਹੈਗਾ ਦਾਦੂ ਮਾਜਰਾ, ਫਿਰ ਅਸੀਂ ਗਏ ਪੋਲਾ, ਛਲੇੜੀ ਖੁਰਦ, ਹੁਣ ਬਹਿਲੋਲਪੁਰ। ਇਹ ਯੁੱਧ ਨਸ਼ਿਆਂ ਵਿਰੁੱਧ ਉੱਥੇ ਅਸੀਂ ਸਾਡੇ ਜਿਹੜੇ ਸਟੂਡੈਂਟਸ ਆ, ਉਹਨਾਂ ਨੇ ਇੱਕ ਰੈਲੀ ਕੱਢੀ ਸੀ ਲੋਕਾਂ ਨੂੰ ਜਾਗਰੂਕ ਕਰਨ ਲਈ।
ਸਕੂਲਾਂ ਵਿੱਚ ਬਹੁਤ ਵਧੀਆ ਕੰਮ ਹੋਇਆ ਸੀ। ਸਕੂਲਾਂ ਦੇ ਬੱਚਿਆਂ ਨੂੰ, ਸਟਾਫ ਨੂੰ ਮਿਲੇ, ਉਹਨਾਂ ਦੇ ਪੇਰੈਂਟਸ ਨੂੰ ਮਿਲੇ। ਇਸ ਤਰ੍ਹਾਂ ਹੀ ਬਹਿਲੋਲਪੁਰ ਤੁਸੀਂ ਦੇਖੋਗੇ ਕਿੰਨਾ ਵਧੀਆ ਐਟਮੋਸਫੀਅਰ। ਤੁਸੀਂ ਇਹ ਸਕੂਲ ਦੀ ਦੇਖੋ, ਇੰਨੀ ਵਧੀਆ ਪਲਾਂਟੇਸ਼ਨ, ਸਾਡੇ ਪੁਰਾਣੇ ਦਰਖਤ ਜਿਨ੍ਹਾਂ ਨੂੰ ਅਸੀਂ ਤਰਸਦੇ ਹਾਂ ਉਹ ਇੱਥੇ ਨੇ ਔਰ ਬਹੁਤ ਵਧੀਆ ਵਾਤਾਵਰਨ ਸੀ। ਜਿਹੜੀਆਂ ਸਾਡੀਆਂ ਸਰਕਾਰਾਂ ਪਿਛਲੀਆਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈਆਂ ਸੀ, ਅੱਜ ਅਸੀਂ ਇੱਥੇ ਗੱਲ ਕੀਤੀ ਗਈ ਹੈ। ਆ ਸਕੂਲਾਂ ਦੀ ਦਿਸ਼ਾ ਬਹੁਤ ਵਧੀਆ ਸੁਧਰ ਰਹੀ ਹੈ। ਆ ਸਾਡੇ ਟੀਚਰ ਸਾਹਿਬਾਨਾਂ ਜਦ ਅਸੀਂ ਜਾਂਦੇ ਹਾਂ, ਉਹਨਾਂ 'ਚ ਹੌਸਲੇ ਨੇ, ਟੀਚਰ ਹੈੱਡ ਖੜੇ ਨੇ ਇੱਥੇ, ਉਹਨਾਂ ਦਾ ਸਮੁੱਚਾ ਸਟਾਫ ਖੜਾ ਹੈ, ਉਹਨਾਂ 'ਚ ਹੌਸਲਾ ਹੈ ਕਿ ਸਾਡੇ ਬੱਚੇ ਹੁਣ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਕਿਸੇ ਕਿਸਮ 'ਚ ਘੱਟ ਨਹੀਂ, ਕਿਉਂਕਿ ਸਹੂਲਤਾਂ ਮਿਲ ਰਹੀਆਂ ਨੇ। ਅੱਜ ਸਵੇਰ ਤੋਂ ਹੀ ਪਹਿਲਾਂ ਅਸੀਂ ਪਿੰਡ ਦਾਦੂ ਮਾਜਰਾ ਗਏ, ਉੱਥੇ ਯੁੱਧ ਨਸ਼ਿਆਂ ਵਿਰੁੱਧ ਉੱਥੇ ਅਸੀਂ ਸਾਡੇ ਜਿਹੜੇ ਸਟੂਡੈਂਟਸ ਆ ਉਹਨਾਂ ਨੇ ਇੱਕ ਰੈਲੀ ਕੱਢੀ ਸੀ ਲੋਕਾਂ ਨੂੰ ਜਾਗਰੂਕ ਕਰਨ ਲਈ, ਉੱਥੇ ਗਏ। ਉਹ ਤੋਂ ਬਾਅਦ ਸਾਡੇ ਤਿੰਨ ਪਿੰਡ ਪੋਲਾ, ਛਲੇੜੀ ਖੁਰਦ ਔਰ ਬਹਿਲੋਲਪੁਰ, ਜਿੱਥੇ ਸਕੂਲਾਂ ਵਿੱਚ ਬਹੁਤ ਵਧੀਆ ਕੰਮ ਹੋਇਆ ਸੀ। ਸਕੂਲਾਂ ਦੇ ਬੱਚਿਆਂ ਨੂੰ, ਸਟਾਫ ਨੂੰ ਮਿਲੇ, ਉਹਨਾਂ ਦੇ ਪੇਰੈਂਟਸ ਨੂੰ ਮਿਲੇ। ਇਸ ਤਰ੍ਹਾਂ ਹੀ ਬਹਿਲੋਲਪੁਰ ਤੁਸੀਂ ਦੇਖੋਗੇ ਕਿੰਨਾ ਵਧੀਆ ਐਟਮੋਸਫੀਅਰ। ਤੁਸੀਂ ਇਹ ਸਕੂਲ ਦੀ ਦੇਖੋ, ਇੰਨੀ ਵਧੀਆ ਪਲਾਂਟੇਸ਼ਨ, ਸਾਡੇ ਪੁਰਾਣੇ ਦਰਖਤ ਜਿਨ੍ਹਾਂ ਨੂੰ ਅਸੀਂ ਤਰਸਦੇ ਹਾਂ ਉਹ ਇੱਥੇ ਨੇ ਔਰ ਬਹੁਤ ਵਧੀਆ ਵਾਤਾਵਰਨ। ਇਹ ਸਾਨੂੰ ਸਜਾਉਣ ਦੀ ਲੋੜ ਸੀ। ਜਿਹੜੀਆਂ ਸਾਡੀਆਂ ਸਰਕਾਰਾਂ ਪਿਛਲੀਆਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈਆਂ ਸੀ, ਅੱਜ ਅਸੀਂ ਇੱਥੇ ਗੱਲ ਕੀਤੀ ਗਈ ਹੈ, ਲੋਕ ਟਾਇਲ ਲਾ ਰਹੇ ਹਾਂ ਇੱਥੇ ਔਰ ਸਕੂਲ ਦਾ ਸਾਹਮਣੇ ਹੀ ਤੁਸੀਂ ਦੇਖੋ ਆਂਗਣਵਾੜੀ ਸੈਂਟਰ ਬਣ ਕੇ ਤਿਆਰ ਹੋ ਗਿਆ। ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਇਹਨਾਂ ਨੇ ਬਹੁਤ ਵਧੀਆ ਸਟੇਡੀਅਮ ਬਣਾ ਰਹੇ ਆ ਔਰ ਜੋ ਜੋ ਕੰਮ ਇੱਥੇ ਹੋਣ ਵਾਲੇ ਸਰਪੰਚ ਸਾਹਿਬ ਲੱਗੇ ਆ, ਜਿੱਦਣ ਦੇ ਬਣੇ ਇਹਨਾਂ ਨੇ, ਮੈਨੂੰ ਨਹੀਂ ਲੱਗਦਾ ਕਿ ਇੱਕ ਦਿਨ ਵੀ ਕੋਈ ਮਿਸਤਰੀ ਉਰੇ ਕੰਮ ਨਾ ਕਰਦਾ ਹੋਵੇ ਪੰਚਾਇਤ ਦਾ। ਆ ਸਕੂਲਾਂ ਦੀ ਦਿਸ਼ਾ ਬਹੁਤ ਵਧੀਆ ਸੁਧਰ ਰਹੀ ਹੈ। ਆ ਸਾਡੇ ਟੀਚਰ ਸਾਹਿਬਾਨਾਂ ਜਦ ਅਸੀਂ ਜਾਂਦੇ ਹਾਂ, ਉਹਨਾਂ 'ਚ ਹੌਸਲੇ ਨੇ, ਟੀਚਰ ਹੈੱਡ ਖੜੇ ਨੇ ਇੱਥੇ, ਉਹਨਾਂ ਦਾ ਸਮੁੱਚਾ ਸਟਾਫ ਖੜਾ ਹੈ, ਉਹਨਾਂ 'ਚ ਹੌਸਲਾ ਹੈ ਕਿ ਸਾਡੇ ਬੱਚੇ ਹੁਣ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਕਿਸੇ ਕਿਸਮ 'ਚ ਘੱਟ ਨਹੀਂ, ਕਿਉਂਕਿ ਸਹੂਲਤਾਂ ਮਿਲ ਰਹੀਆਂ ਨੇ। ਔਰ ਜਿਹੜੇ ਸਕੂਲਾਂ 'ਚ ਜਾਂਦੇ ਆ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਕਿ ਇੰਨੇ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਹਟ ਕੇ ਆਏ। ਪੰਜੋਲੀ ਕਲਾਂ ਹਰਪ੍ਰੀਤ ਸਿੰਘ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਛੇ ਬੱਚੇ ਆਏ ਆ। ਪੋਲੇ ਤੋਂ ਸਾਡੇ ਮਨਦੀਪ ਸਿੰਘ ਨੇ ਦੱਸਿਆ ਕਿ ਸਾਡੇ ਦੋ ਬੱਚੇ ਅਕਾਲ ਅਕੈਡਮੀ ਚੋਂ ਆਏ ਆ। ਇਹ ਦੇਖੋ, ਇਹ ਤਾਂ ਲੋਕ ਲੋਕ ਆਪਣੀ ਜ਼ੁਬਾਨੀ ਕਹਿ ਰਹੇ ਨੇ। ਸੋ ਇਹ ਅਸੀਂ ਜੋ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਸਿੱਖਿਆ ਤੇ ਸਿਹਤ ਖੇਤਰ ਦੀ ਸੇਵਾਵਾਂ ਵਿੱਚ, ਉਹ 'ਚ ਲਗਾਤਾਰ ਕੰਮ ਕਰ ਰਹੇ ਹਾਂ। ਦਸ ਪਰਸੈਂਟ ਬਜਟ ਇਸ ਇਸ ਵਾਰ ਵੀ ਸਿੱਖਿਆ ਤੇ ਰੱਖਿਆ ਗਿਆ ਔਰ ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਸਕੂਲ ਇਹ ਬੱਚੇ ਜਿਵੇਂ ਹੁਣ ਜੇਈ ਦੇ ਕੰਪੀਟੀਸ਼ਨ 'ਚ ਇੱਕ ਸੌ ਅਠਾਸੀ ਆਏ ਨੇ, ਸਾਰੇ ਕੰਪੀਟੀਸ਼ਨ ਸਾਡੇ ਬੱਚੇ ਅੱਗੇ ਆਉਣਗੇ। ਔਰ ਇਸ ਇਸ ਸਕੂਲਾਂ 'ਚ ਜਿਵੇਂ ਪਹਿਲਾਂ ਲੋਕ ਪੜ੍ਹ ਕੇ ਤਰੱਕੀਆਂ ਕਰਦੇ ਸੀ, ਹੁਣ ਵੀ ਲੋਕ ਉਸ ਤਰ੍ਹਾਂ ਹੀ ਤਰੱਕੀਆਂ ਕਰਨਗੇ।
ਕਿਹੜੇ ਕਿਹੜੇ ਅੱਜ ਸਕੂਲਾਂ 'ਚ?
ਅੱਜ ਸਭ ਤੋਂ ਪਹਿਲਾਂ ਪਿੰਡ ਹੈਗਾ ਦਾਦੂ ਮਾਜਰਾ, ਫਿਰ ਅਸੀਂ ਗਏ ਪੋਲਾ, ਛਲੇੜੀ ਖੁਰਦ, ਹੁਣ ਬਹਿਲੋਲਪੁਰ।